ਪੰਨੂ ਦਾ ਇੱਕ ਕੁੱਤਾ ਹੈ ਜਿਹਦਾ ਕੰਮ ਸ਼ੁਰੂ ਤੋਂ ਭੌਂਕਣਾ ਹੀ ਹੈ। ਇਹੋ ਜਿਹੇ ਕੁੱਤਾ ਸਿਰਫ ਇੱਕ ਲਾਈਮਲਾਈਟ ਲੈਣ ਲਈ। ਪਿੱਛੇ ਦੋ ਜਿਹੜੇ ਦੇਖੋ ਉੱਥੇ ਖਾਲਿਸਤਾਨੀ ਮਾਰ ਦਿੱਤੇ ਗਏ ਸੀਗੇ ਤੇ ਇਹ ਜਿਹੜਾ ਆ ਏਜੰਸੀਆਂ ਦੇ ਘੁੱਟਨੇ ਟੇਕ ਗਿਆ ਹੈ ਕਰਕੇ ਲੁਕ ਛਿਪ ਕੇ ਜਿਹੜੇ ਆ ਉਹ ਚੂਹੇ ਕੰਮ ਕਰਦੇ ਆ ਤੇ ਉਹ ਚੂਹਾ ਹੈ ਜਿਹੜਾ ਇੱਕ ਬਿਆਨ ਦੇ ਕੇ ਦੁਬਾਰਾ ਆਪਣੀ ਖੁੱਡ 'ਚ ਲੁਕ ਜਾਂਦਾ।
ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਪੇ, ਬਾਬਾ ਸਾਹਿਬ ਤੇਰੀ ਸੋਚ ਪੇ।
ਬਾਬਾ ਸਾਹਿਬ ਅੰਬੇਦਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਹੈ, ਉਹ 14 ਤਰੀਕ ਨੂੰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਸਾਡੀ ਵੀ ਅਲੱਗ-ਅਲੱਗ ਜਥੇਬੰਦੀਆਂ ਜਿਹੜੀ 14 ਤਰੀਕ ਨੂੰ ਪ੍ਰੋਗਰਾਮ ਕਰ ਰਹੀਆਂ। ਉਸ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਅੱਜ ਦਾ ਉਪਰਾਲਾ ਅੱਜ ਅਸੀਂ 11 ਤਰੀਕ ਨੂੰ ਮਨਾ ਲਿਆ ਸੀਗਾ ਤੇ ਅੱਜ ਅਸੀਂ ਜਿਹੜਾ ਬਾਬਾ ਸਾਹਿਬ ਸਮਰਪਿਤ ਬਾਈਕ ਰੈਲੀ ਕੱਢ ਰਹੇ ਹਾਂ ਜੀ।
ਸੁੱਖੀ ਜੀ, ਇੱਕ ਜਿਹੜੇ ਪੰਨੂ ਵਰਗੇ ਸ਼ਰਾਰਤੀ ਬੰਦੇ ਜਿਹੜੇ ਉਹ ਬਾਹਰੋਂ ਬੈਠ ਕੇ ਮਤਲਬ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਜਿਵੇਂ ਉਹਨੇ ਹੁਣ ਕਿਹਾ ਕਿ 14 ਤਰੀਕ ਨੂੰ ਜਿਹੜਾ ਹੈ ਮੂਰਤੀ ਜਿਹੜਾ ਤੋੜ ਕੇ ਲਿਆਏਗਾ, ਉਹਨੂੰ 10 ਲੱਖ ਰੁਪਏ ਦਿੱਤਾ ਜਾਏਗਾ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਨੂ ਦਾ ਇੱਕ ਕੁੱਤਾ ਹੈ ਜਿਹਦਾ ਕੰਮ ਸ਼ੁਰੂ ਤੋਂ ਭੌਂਕਣਾ ਹੀ ਹੈ। ਇਹੋ ਜਿਹੇ ਕੁੱਤਾ ਸਿਰਫ ਇੱਕ ਲਾਈਮਲਾਈਟ ਲੈਣ ਲਈ। ਅੱਜ ਉਹਨੂੰ ਇਹ ਗੱਲ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਹੈ, ਅਗਰ ਉਹਨਾਂ 'ਤੇ ਕੋਈ ਟਿੱਪਣੀ ਕਰ ਦਿੰਦੇ ਆ ਤਾਂ ਕਰੋੜਾਂ ਦੇ ਰੂਪ ਵਿੱਚ ਜਿਹੜੀ ਉਹਦੀ ਪੋਸਟਾਂ ਸ਼ੇਅਰ ਹੁੰਦੀਆਂ ਤੇ ਉਸ ਨੂੰ ਇੱਕ ਲਾਈਮਲਾਈਟ ਮਿਲਦੀ ਹੈ। ਇਸ ਨੇ ਬੰਦੇ ਨੇ ਸਿਰਫ ਤੇ ਸਿਰਫ ਜਿਹੜੀ ਇੱਥੇ ਦੀ ਏਜੰਸੀਆਂ ਤੇ ਉਹਦਾ ਅੱਜ ਇਹ ਜਿਹੜਾ ਆ ਕਠਪੁਤਲੀ ਬਣਿਆ ਹੋਇਆ, ਕਿਉਂਕਿ ਪਿੱਛੇ ਦੋ ਜਿਹੜੇ ਦੇਖੋ ਉੱਥੇ ਖਾਲਿਸਤਾਨੀ ਮਾਰ ਦਿੱਤੇ ਗਏ ਸੀਗੇ ਤੇ ਇਹ ਜਿਹੜਾ ਆ ਏਜੰਸੀਆਂ ਦੇ ਘੁੱਟਨੇ ਟੇਕ ਗਿਆ ਆ ਤੇ ਇਹ ਏਜੰਸੀਆਂ ਨੂੰ ਕਹਿ ਰਿਹਾ ਕਿ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ ਤੇ ਏਜੰਸੀਆਂ ਦੀ ਕਿਆ, ਸ਼ੁਰੂ ਤੋਂ ਤੁਸੀਂ ਵੀ ਦੇਖ ਰਹੇ ਹੋ 15-20 ਸਾਲ ਤੋਂ ਇੱਕ ਹੀ ਮਨਸ਼ਾ ਹੈ ਕਿ ਪੰਜਾਬ ਨੂੰ ਅਸਥਿਰ ਕਰਿਆ ਜਾਏ, ਮਗਰ ਇਸ ਵਰਗੇ ਕੁੱਤੇ ਦੇ ਕਹਿਣ ਤੇ ਕੁਝ ਨਹੀਂ ਹੋਏਗਾ। ਇੱਥੇ ਜਿਹੜਾ ਭਾਈਚਾਰਕ ਸਾਂਝ ਹੈ ਦਲਿਤਾਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਕ੍ਰਿਸਚਨਾਂ ਦੀ, ਉਹ ਜਿਵੇਂ ਪਹਿਲਾਂ ਬਰਕਰਾਰ ਸੀਗੀ। ਤੁਸੀਂ ਦੇਖੋ ਕਿਸਾਨੀ ਅੰਦੋਲਨ 'ਚ ਕਿਵੇਂ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਇਹ ਇਸ ਵਰਗੇ ਜਿਹੜੇ ਕੁੱਤਿਆਂ ਦੇ ਕਹਿਣ ਤੋਂ ਕੁਝ ਨਹੀਂ ਹੋਣਾ। ਤੇ ਅਗਰ ਇਹਦੇ 'ਚ ਹਿੰਮਤ ਹੈ ਕਿ ਦੂਜੇ ਮਾਂ ਦੇ ਧੀ ਨੂੰ ਪੁੱਤਾਂ ਨੂੰ ਕਾਹਨੂੰ ਇਹ ਚੱਕਰਾਂ 'ਚ ਪਾ ਰਿਹਾ, ਇਹਦੇ 'ਚ ਹਿੰਮਤ ਆ ਜੇ ਪੰਜਾਬ 'ਚ ਤੇ ਆ ਕੇ ਦੇਖ ਲੈ, ਬੇਅਦਬੀ ਕਰਕੇ ਲੁਕ ਛਿਪ ਕੇ ਜਿਹੜੇ ਆ ਉਹ ਚੂਹੇ ਕੰਮ ਕਰਦੇ ਆ ਤੇ ਉਹ ਚੂਹਾ ਹੈ ਜਿਹੜਾ ਇੱਕ ਬਿਆਨ ਦੇ ਕੇ ਦੁਬਾਰਾ ਆਪਣੀ ਖੁੱਡ 'ਚ ਲੁਕ ਜਾਂਦਾ।
ਪਹਿਲਾਂ ਵੀ ਆਪਣੇ ਜਿਹੜੀ ਬੇਅਦਬੀ
ਦੇਖੋ, ਇੱਥੇ ਦਾ ਪ੍ਰਸ਼ਾਸਨ ਜਿਹੜਾ ਆ ਉਹ ਬਿਲਕੁਲ ਸਿਫਰ ਹੈ। ਮੈਂ ਦੁਬਾਰਾ ਇਹ ਗੱਲ ਕਹਿ ਰਿਹਾ, ਇੱਥੇ ਦਾ ਪ੍ਰਸ਼ਾਸਨ ਬਿਲਕੁਲ ਸਿਫਰ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ 4 ਮਹੀਨਿਆਂ ਦੇ ਵਿੱਚ ਦੋ ਵਾਰ ਐਸਡੀਐਮ ਸਾਹਿਬ ਨੂੰ ਖੁਦ ਲਿਖ ਕੇ ਲੈਟਰ ਦਿੱਤੀ ਹੈ ਕਿ ਇੱਥੇ ਜਿਹੜੇ ਕੈਮਰੇ ਆ ਬਿਲਕੁਲ ਠੀਕ ਤਰੀਕੇ ਨਾਲ ਚੱਲ ਨਹੀਂ ਰਹੇ ਤੇ ਇੱਥੇ ਕੋਈ ਘਟਨਾ ਦੁਬਾਰਾ ਵੀ ਹੋ ਸਕਦੀ ਹੈ। ਤੇ ਪਰ ਉਹਨਾਂ ਦੇ ਜਿਹੜੀ ਹੈ ਬਿਲਕੁਲ ਵੀ ਕੰਨ ਤੇ ਜੂੰ ਨਹੀਂ ਰੇਂਗ ਰਹੀ। ਕਿਸੇ ਅਫਸਰ ਵੱਲੋਂ ਸਾਨੂੰ ਬਿਲਕੁਲ ਬੁਲਾਇਆ ਨਹੀਂ ਗਿਆ, ਸਾਨੂੰ ਕੋਈ ਜਿਹੜੀ ਸੰਤੁਸ਼ਟੀ ਨਹੀਂ ਦਵਾਈ ਗਈ ਕਿ ਇੱਥੇ ਕੈਮਰੇ ਚੱਲ ਰਹੇ ਆ, ਨਹੀਂ ਚੱਲ ਰਹੇ। ਤੇ ਇਹ ਜਿਹੜੇ ਆ ਇਹ ਚਾਹੁੰਦੇ ਆ ਅਸਲ 'ਚ ਰਾਜਪੁਰੇ ਵਿੱਚ ਦਲਿਤ ਸਮਾਜ ਆਪਣੀ ਤਾਕਤ ਦਿਖਾਵੇ, ਜਿਸ ਤਾਕਤ ਦੇਖ ਕੇ ਫਿਰ ਇਹ ਬਾਅਦ 'ਚ ਹੋ ਸਕਦਾ ਅੱਗੇ ਅੱਗੇ ਪਿੱਛੇ ਫਿਰ ਇਹ ਸਾਡੇ, ਮਗਰ ਅਸੀਂ ਉਹ ਕੰਮ ਚਾਹੁੰਦੇ ਨਹੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਕੋਈ ਗਰਮ ਗੱਲ ਨਾਲ ਕੋਈ ਭਾਈਚਾਰਕ ਸਾਂਝ ਵਿਗੜੇ।
ਸਾਡੇ ਮਿੱਤਰ ਸੁਖਵਿੰਦਰ ਸੁੱਖੀ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਦਿਹਾੜੇ ਮੌਕੇ ਜਿਹੜੀ ਅੱਜ ਬਾਈਕ ਰੈਲੀ ਕੱਢੀ ਜਾ ਰਹੀ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਦੋਂ ਅਸੀਂ ਆਪਣੇ ਜਿਹੜੇ ਵੱਡੇ ਵਡੇਰੇ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ, ਖਾਸ ਕਰਕੇ ਭਾਰਤ ਦੀ ਰਾਜਨੀਤੀ ਨੂੰ ਜਿਹੜੀ ਦਿਸ਼ਾ ਹੈ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਹੈ, ਕਿਉਂਕਿ ਅੱਜ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹਨਾਂ ਦੇ ਲਿਖਿਆ ਹੋਇਆ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਹੁਤ ਹੇਠਲੇ ਵਰਗ ਤੋਂ ਉੱਠ ਕੇ ਦੇਸ਼ ਦੇ ਸਭ ਤੋਂ ਜਿਹੜਾ ਸਾਡਾ ਸੰਵਿਧਾਨ ਹੈ ਲਿਖਿਆ ਉਹਨਾਂ ਨੇ, ਇੰਨੇ ਪੜ੍ਹੇ ਲਿਖੇ ਇਨਸਾਨ ਹੋਏ ਨੇ ਅਤੇ ਉਹਨਾਂ ਨੇ ਪੂਰੇ ਆਪਣੇ ਜਿਹੜੇ ਸਮਾਜ ਹੈ ਉਹਨੂੰ ਹੱਕ ਦਵਾਏ ਨੇ ਅਤੇ ਅੱਜ ਜਿੱਥੇ ਇਹ ਅੱਜ ਦਲਿਤ ਸਮਾਜ ਉਚਾਈਆਂ 'ਤੇ ਪਹੁੰਚ ਰਿਹਾ, ਉਹਨਾਂ ਦੀ ਦੇਣ ਹੈ ਅਤੇ ਉਹਨਾਂ ਨੂੰ ਯਾਦ ਕਰਨਾ ਇੱਕ ਚੰਗੇ ਉਹਨਾਂ ਦਾ ਜਿਹੜਾ ਆਪਣੇ ਪੁੱਤ ਪੋਤਰੇ ਹੁੰਦੇ ਆ, ਮਤਲਬ ਕਿ ਉਹਨਾਂ ਦੇ ਵੰਸ਼ਜ, ਉਹਨਾਂ ਦਾ ਇਹ ਮਤਲਬ ਕਿ ਆਪਣਾ ਕਰਤੱਵ ਵੀ ਬਣਦਾ ਅਤੇ ਬਹੁਤ ਸ਼ਲਾਘਾਯੋਗ ਸੁਖਵਿੰਦਰ ਸਿੰਘ ਸੁੱਖੀ ਜੀ ਅਤੇ ਉਹਨਾਂ ਦੀ ਜਿਹੜੀ ਸਮੂਹ ਟੀਮ ਹੈ ਉਹਨਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ, ਇਹਨਾਂ ਦੀ ਅਸੀਂ ਸਾਰੀ ਪ੍ਰਸ਼ੰਸਾ ਕਰਦੇ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਅਤੇ ਅਸੀਂ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਦੇ ਹਾਂ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸੁੱਖੀ ਜੀ ਨੇ ਜੋ ਡਾਕਟਰ ਭੀਮ ਰਾਓ ਜੀ ਅੰਬੇਦਕਰ ਉਹਨਾਂ ਦੀ ਜਿਹੜੀ 134ਵੀਂ ਜਯੰਤੀ ਦੇ ਉੱਤੇ ਅੱਜ ਮੋਟਰਸਾਈਕਲ ਰੈਲੀ ਕੱਢੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਜਿਹੜਾ ਉਪਰਾਲਾ ਇਹ ਕਰ ਰਹੇ ਹੈ, ਕਿਉਂਕਿ ਸੰਵਿਧਾਨ ਦੇ ਰਚਨਾਤਮਕ ਤਾਂ ਹੈ ਹੀ ਸੀ, ਉਹਦੇ ਨਾਲ ਨਾਲ ਹਰ ਵਰਗ ਵਾਸਤੇ ਡਾਕਟਰ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੰਮ ਕੀਤਾ। ਦੇਸ਼ ਦਾ ਸੰਵਿਧਾਨ ਜੋ ਅੱਜ ਵੀ ਚੱਲ ਰਿਹਾ ਹੈ, ਮੈਂ ਸਮਝਦਾ ਖਾਸ ਕਰਕੇ ਪਛੜੇ ਵਰਗ ਨੂੰ, ਦਲਿਤ ਵਰਗ ਨੂੰ ਉਹਨਾਂ ਨੇ ਜਿਹੜਾ ਰਾਈਟ ਦਵਾਇਆ, ਉਹਨਾਂ ਦੇ ਜਿਹੜੇ ਕਾਨੂੰਨ ਜਿਹੜੇ ਬਣਾਏ, ਉਹਨਾਂ ਵਾਸਤੇ ਮੈਂ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ ਔਰ ਸ਼ਲਾਘਾ ਕਰਦਾ ਮੈਂ ਆਪਣੇ ਭਰਾ ਦੀ ਔਰ ਸਾਰੀ ਇਹਨਾਂ ਦੀ ਟੀਮ ਦੀ, ਸੁੱਖੀ ਜੀ ਦੀ, ਜੋ ਇਹ ਬਾਈਕ ਰੈਲੀ ਕੱਢ ਰਹੇ ਹੈ ਔਰ ਸਮੇਂ-ਸਮੇਂ 'ਤੇ ਵੱਖ-ਵੱਖ ਉਪਰਾਲੇ ਕਰਦੇ ਰਹਿੰਦੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਅੱਜ ਸਾਡੇ ਦੇਸ਼ ਦੀ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਜਯੰਤੀ ਦੇ ਮੌਕੇ ਦੇ ਉੱਤੇ ਜਿਹੜਾ ਅੱਜ ਸਾਡੇ ਸਾਥੀਆਂ ਵੱਲੋਂ ਇਹ ਬਾਈਕ ਰੈਲੀ ਦਾ ਜੋ ਇੱਥੇ ਆਯੋਜਨ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਜਿਨ੍ਹਾਂ ਮਹਾਂਪੁਰਸ਼ਾਂ ਕਰਕੇ ਅੱਜ ਦਲਿਤਾਂ ਨੂੰ, ਕੁਚਲੇ ਹੋਏ ਲੋਕਾਂ ਨੂੰ ਅਧਿਕਾਰ ਮਿਲੇ ਹਨ, ਬਰਾਬਰੀ ਦੇ ਅਧਿਕਾਰ ਮਿਲੇ ਹਨ, ਉਹਨਾਂ ਨੇ ਬਹੁਤ ਵੱਡੀ ਸੋਚ ਰੱਖੀ, ਕਿਉਂਕਿ ਇੰਨੇ ਸਾਲਾਂ ਬਾਅਦ ਅਸੀਂ ਦੇਖਦੇ ਹਾਂ ਕਿ ਹਾਲੇ ਵੀ ਕੁਝ ਪ੍ਰਾਪਤੀਆਂ ਕਰਨੀਆਂ ਬਾਕੀ ਹਨ।
ਸਾਡੇ ਸੁਖਵਿੰਦਰ ਸੁੱਖੀ ਜੀ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜਾ ਹੈ ਸਮਾਜ ਦੇ ਕੰਮਾਂ ਦੇ ਵਿੱਚ ਇਹ ਆਪਣਾ ਹਿੱਸਾ ਲੈਂਦੇ ਹਨ। ਔਰ ਮੈਂ ਸਮਝਦਾ ਕਿ ਆਹ ਜਿਹੜੀ ਬਾਈਕ ਰੈਲੀ ਹੈਗੀ, ਜਦੋਂ ਜਦੋਂ ਜਿੱਥੇ ਤੋਂ ਲੰਘੇਗੀ ਹੈ, ਕੁਦਰਤੀ ਤੌਰ ਦੇ ਉੱਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਇਹ ਰੈਲੀ ਕਿਸ ਵਾਸਤੇ ਕੱਢੀ ਜਾਂਦੀ ਹੈ। ਜਦੋਂ ਕੁਐਸਚਨ ਆਉਂਦਾ ਤਾਂ ਫਿਰ ਉਹਦਾ ਜਵਾਬ ਵੀ ਹੁੰਦਾ ਕਿ ਆਪਣੇ ਵੱਡੇ ਵਡੇਰਿਆਂ ਨੂੰ ਜਿਹੜੀ ਹੈਗੀ ਆ ਇੱਕ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਯਾਦ ਕਰਨ ਵਾਸਤੇ, ਤਾਂ ਕਿ ਉਹਨਾਂ ਦੇ ਬਾਰੇ ਜੋ ਉਹਨਾਂ ਨੇ ਉਪਲਬਧੀਆਂ ਕੀਤੀਆਂ, ਦੇਸ਼ ਨੂੰ ਰਸਤਾ ਦਿਖਾਇਆ, ਸੰਵਿਧਾਨ ਦੀ ਰਚਨਾ ਕੀਤੀ ਔਰ ਅੱਜ ਵੀ ਜਿਹੜਾ ਹੈ ਪੂਰਾ ਦੇਸ਼ ਉਸ ਸੰਵਿਧਾਨ ਦੇ ਮੁਤਾਬਿਕ ਚੱਲ ਰਿਹਾ। ਤਾਂ ਇਹ ਜਿਹੜੀ ਹੈਗੀ ਆ ਲੋਕਾਂ ਨੂੰ ਇੱਕ ਜਾਣਕਾਰੀ ਮਿਲਦੀ ਹੈ, ਇੱਕ ਪਹਿਚਾਣ ਮਿਲਦੀ ਹੈ ਔਰ ਐਸੇ ਨੌਜਵਾਨ ਅੱਗੇ ਵੱਧ ਚੜ੍ਹ ਕੇ ਇਹੋ ਜਿਹਾ ਕੰਮ ਕਰਦੇ ਰਹਿਣ, ਸਾਡਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ ਜੀ। ਜੈ ਭੀਮ, ਜੈ ਭਾਰਤ।